ਮੰਤਰੀ anmol gagan maan ਜੀ ਫਾਈਨਲੀ ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ। ਆਨੰਦ ਕਾਰਜ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। anmol gagan maan ਜੀ ਦੇ ਫਿੱਕਾ ਗੁਲਾਬੀ ਸੂਟ ਡਿਵੀਲ ਕੀਤਾ ਹੋਇਆ ਹੈ ਅਤੇ ਉਹਨਾਂ ਦੇ ਲਾੜਾ ਜੀ ਸ਼ਹਿਬਾਜ਼ ਸੋਹੀ ਦੇ ਪਿੰਕ ਕਲਰ ਦੀ ਪੱਗ ਬੰਨੀ ਹੋਈ ਸੀ, ਜਿੱਥੇ ਕਿ ਬਹੁਤ ਹੀ ਜ਼ਿਆਦਾ ਇਹ ਜੋੜੀ ਬਿਊਟੀਫੁਲ ਲੱਗ ਰਹੀ ਏ। anmol gagan maan ਜੀ ਦੇ ਵਿਆਹ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਵੀ ਪਰਿਵਾਰ ਸਮੇਤ ਪਹੁੰਚੇ ਅਤੇ ਉਹਨਾਂ ਦੀ ਜੋੜੀ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ, ਸੋਹੀ ਪਰਿਵਾਰ ਨੂੰ ਵੀ ਵਧਾਈਆਂ ਦਿੱਤੀਆਂ। ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਇਸ ਕਪਲ ਜੋੜੇ ਨੂੰ ਕੰਗ੍ਰੈਚੁਲੇਸ਼ਨ ਕਰਨਾ ਨਾ ਭੁੱਲਣਾ। anmol gagan maan ਜੀ ਦਾ ਅੱਜ ਵਿਆਹ ਹੋ ਚੁੱਕਿਆ ਹੈ। ਉਹਨਾਂ ਨੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਸ਼ੁਰੂ ਕੀਤੀ ਹੈ। ਪਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਹਮੇਸ਼ਾ ਲਈ ਰੱਖੇ। ਆਓ ਤੁਹਾਡੇ ਨਾਲ ਉਹਨਾਂ ਦੇ marriage ਦੀਆਂ ਕਲਿੱਪਾਂ ਸਾਂਝੀਆਂ ਕਰਦੇ ਹਾਂ।
ਇਹ ਦੱਸੋ ਯਾਰ, ਫੋਟੋ ਨਹੀਂ ਲੈਣੀ, ਬਿਨਾਂ ਮਤਲਬ ਤੋਂ ਦੱਸੋ ਅਗਲੇ ਨੂੰ ਕਰੀ ਜਾਂਦੇ।
ਬੰਦ ਕਰੋ ਯਾਰ ਹੁਣ।
ਉਹ ਕੋਈ ਨਹੀਂ ਬਾਈ,
ਐਵੇਂ ਹੀ ਉਹ ਆਪਣਾ ਕੰਮ ਕਰੀ ਜਾਂਦੇ, ਸਾਨੂੰ ਆਪਣਾ ਕਰਨ ਦਿਓ।